ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਰੀਤ ਡਿਜ਼ਾਈਨਰ ਬੁਟੀਕ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਤੋਂ, ਤੇ ਅੱਜ ਤੁਹਾਡੇ ਲਈ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਇਸ ਵੀਡੀਓ ਦੇ ਵਿੱਚ ਬਹੁਤ ਹੀ ਸਪੈਸ਼ਲ ਜੇ ਫੁਲਕਾਰੀ ਦੇ ਸੂਟ। ਤੇ ਅੱਜ ਵਾਲੀ ਵੀਡੀਓ ਜਿਹੜੀ ਹੈ ਉਹ ਤੁਸੀਂ ਸਾਰੀ ਧਿਆਨ ਨਾਲ ਦੇਖਿਓ, ਕਿਉਂਕਿ ਫੁਲਕਾਰੀ ਦੇ ਜਿਹੜੇ ਕਲਰਸ ਤੇ ਡਿਜ਼ਾਈਨਸ ਨੇ ਉਹ ਸਾਰੇ ਵੱਖਰੇ ਵੱਖਰੇ ਹੋਣਗੇ। ਕਲਰ ਵੈਸੇ ਆਲਮੋਸਟ ਅਸੀਂ ਟ੍ਰੈਡੀਸ਼ਨਲ ਵਾਲਾ ਜਿਹੜਾ ਰਸਟ ਜਿਹਾ ਕਲਰ ਹੁੰਦਾ, ਆਪਾਂ ਉਹੀ ਵਾਲਾ ਜਿਹੜਾ ਸੀਗਾ ਸਟਾਕ ਦੇ ਵਿੱਚ ਲਿਆਂਦਾ, ਕਿਉਂਕਿ ਸਾਨੂੰ ਇਹੀ ਵਧੀਆ ਲੱਗਦਾ ਹੁੰਦਾ। ਠੀਕ ਹੈ, ਤੇ ਡਿਜ਼ਾਈਨ ਪਰ ਸਾਰੇ ਅਲੱਗ-ਅਲੱਗ ਹੋਣਗੇ। ਇਹ ਵਾਲਾ ਪਹਿਲਾ ਜਿਹੜਾ ਤੁਸੀਂ ਦੇਖ ਰਹੇ ਹੋ ਸ਼ਰਟ, ਇਹ ਪਿਓਰ ਜਿਹੜਾ ਰਵਾਇਤੀ ਕਿਸਮ ਦਾ ਜਿਹੜਾ ਖੱਦਰ ਹੁੰਦਾ ਆਪਣਾ ਟ੍ਰੈਡੀਸ਼ਨਲ ਵਾਲਾ, ਉਹੀ ਵਾਲਾ ਖੱਦਰ ਹੈ ਜੀ। ਠੀਕ ਹੈ, ਰਸਟ ਕਲਰ ਦੇ ਵਿੱਚ ਇਹ ਬਣਿਆ ਹੋਇਆ ਜਿਹੜਾ ਸਾਰਾ ਪੈਟਰਨ ਹੈ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇਹਦੇ ਵਿੱਚ ਮਸਟਰਡ, ਪੈਰਟ ਗ੍ਰੀਨ ਤੇ ਬੇਜ ਕਲਰ ਤੇ ਮੈਜੈਂਟਾ ਕਲਰ ਦਾ ਜਿਹੜਾ ਹੈ ਉਹ ਥ੍ਰੈਡ ਦੀ ਜਿਹੜੀ ਰੇਸ਼ਮ ਦੇ ਧਾਗੇ ਦੀ ਜਿਹੜੀ ਵਰਤੋਂ ਕੀਤੀ ਗਈ ਹੈ। ਵੱਡੇ ਪਣੇ ਦਾ ਇਹ ਜਿਹੜਾ ਹੈ ਸ਼ਰਟ ਹੈ, ਤੇ ਇਹਨਾਂ ਸ਼ਰਟਾਂ ਨੂੰ ਅਸੀਂ ਡਿਜ਼ਾਈਨ ਕਰਕੇ ਸਟਿਚ ਕਰਕੇ ਵੀ ਤੁਹਾਨੂੰ ਜਿਹੜੇ ਹੈ ਅਵੇਲੇਬਲ ਕਰਵਾ ਸਕਦੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸ਼ਰਟ ਦੇ ਦੋਨੇ ਪਾਸੇ, ਉੱਪਰ ਵੀ ਤੇ ਨੀਚੇ ਵੀ ਦੋਨੇ ਪਾਸੇ ਬਾਰਡਰ ਹੈ। ਠੀਕ ਹੈ ਜੀ। ਤੇ ਇਹ ਵਾਲਾ ਸੂਟ ਸਾਡਾ ਅਸੀਂ ਕਿਸੇ ਕਸਟਮਰ ਲਈ ਰੈਡੀ ਕੀਤਾ ਹੈ, ਸਾਡੇ ਬੜੇ ਪਿਆਰੇ ਜਿਹੇ ਕਸਟਮਰ ਹੈ, ਤੇ ਉਹਨਾਂ ਦੇ ਲਈ ਆਪਾਂ ਇਹ ਬਾਟਮ ਜਿਹੜਾ ਦੇਖੋ ਜੀ ਮਜੈਂਟਾ ਕਲਰ ਦੇ ਨਾਲ ਰੈਡੀ ਕੀਤਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਇਸ ਦੇ ਉੱਪਰ ਆਪਾਂ ਹੈਂਡ ਵਰਕ ਕੀਤਾ ਹੈ। ਇਹ ਫੁੱਲ ਬਾਟਮ ਜਿਹੜਾ ਉਹ ਹੈਂਡ ਵਰਕ ਦੇ ਨਾਲ ਰੈਡੀ ਕੀਤਾ ਗਿਆ, ਜਿਵੇਂ ਤੁਸੀਂ ਦੇਖਦੇ ਹੋ। ਬਹੁਤ ਹੀ ਸਾਫ਼ ਸੁਥਰਾ ਤੇ ਬੜਾ ਸੰਘਣੀ ਕਢਾਈ ਦਾ ਕੰਮ, ਜਿਵੇਂ ਦਬਕਾ ਤੇ ਸਿੱਪੀ ਤੇ ਨਾਲ ਗੋਟਾ ਪੱਤੀ ਦਾ ਜਿਹੜਾ ਵਰਕ ਹੈ ਉਹ ਕੀਤਾ ਹੋਇਆ, ਤੇ ਨਾਲ ਉੱਪਰ ਨਕਸ਼ੀ ਦੀ ਵਰਤੋਂ ਵੀ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਦੇ ਨਾਲ ਬਹੁਤ ਹੀ ਪਿਆਰਾ ਜਿਹਾ ਖੂਬਸੂਰਤ ਜਿਹਾ ਦੁਪੱਟਾ ਹੈ ਜਿਹੜਾ ਆਪਾਂ ਰੈਡੀ ਕੀਤਾ ਨਾਲ ਇਹਦੇ ਇਸ ਤਰ੍ਹਾਂ। ਇਹ ਚਿਨੌਨ ਦਾ ਦੁਪੱਟਾ ਹੈ ਜੀ, ਮਜੈਂਟਾ ਕਲਰ ਦੇ ਵਿੱਚ ਡਾਈ ਕੀਤਾ, ਤੇ ਇਹਦੇ ਨਾਲ ਇਹ ਜਿਹੜਾ ਹੈ ਗੋਟਾ ਪੱਤੀ ਦੇ ਨਾਲ ਆਪਾਂ ਜਿਹੜਾ ਵਿੱਚੋਂ ਵੀ ਇਹਨੂੰ ਡਿਜ਼ਾਈਨ ਕੀਤਾ, ਪੈਨਲਸ ਬਣਾਏ ਹੋਏ ਆ ਲੰਬੇ ਲੋਟ, ਤੇ ਫੋਰ ਸਾਈਡਡ ਇਹਦੇ ਜਿਹੜੀ ਹੈ ਲੇਸਿੰਗ ਦੇਖੋ ਕਿੰਨੀ ਖੂਬਸੂਰਤ ਹੈ। ਠੀਕ ਹੈ ਜੀ, ਸਾਰਾ ਖੁੱਲਾ ਡੁੱਲਾ ਪੂਰਾ ਦੁਪੱਟਾ ਹੈ। ਇਹ ਸਾਡਾ ਜਿਹੜਾ ਆਰਡਰ ਹੈ ਜਾਣ ਲਈ ਤਿਆਰ, ਇਹ ਉਹ ਵਾਲਾ ਸੂਟ ਹੈ। ਇਸ ਦੇ ਨਾਲ ਹੀ ਆਪਾਂ ਤੁਹਾਨੂੰ ਹੋਰ ਵੀ ਆਪਸ਼ਨਸ ਦਿਖਾਉਂਦੇ ਹਾਂ, ਜਿਵੇਂ ਤੁਸੀਂ ਪਰਚੇਜ਼ ਕਰਨਾ ਚਾਹੁੰਦੇ ਹੋ। ਤੇ ਇਹਦੇ ਨਾਲ ਇਹ ਵਾਲਾ ਮਸਟਰਡ ਬਾਟਮ ਜਿਹੜਾ ਹੈ, ਆਪਾਂ ਇਹਦੇ ਨਾਲ ਜਿਹੜੀਆਂ ਕਰੇਪ ਸਿਲਕ ਦੀਆਂ ਨੈਚੁਰਲ ਕਰੇਪ ਦੇ ਜਿਹੜੇ ਬਾਟਮ ਹੈ ਆਪਾਂ ਉਹ ਉਹ ਲਗਾਵਾਂਗੇ। ਮਸਟਰਡ ਕਲਰ ਦੀ ਆਪਸ਼ਨ ਵੀ ਹੋ ਸਕਦੀ ਹੈ। ਇਸੇ ਦੇ ਨਾਲ ਹੀ ਇਹ ਵਾਲਾ ਬੇਜ ਜਿਹਾ ਕਲਰ ਜਿਹੜਾ ਹੈ ਉਸ ਦੇ ਨਾਲ ਵੀ ਇਸ ਦੀ ਮੈਚਿੰਗ ਜਿਹੜੀ ਹੈ ਉਹ ਬਹੁਤ ਖੂਬਸੂਰਤ ਲੱਗ ਰਹੀ ਹੈ। ਠੀਕ ਹੈ ਜੀ, ਇਹ ਪਹਿਲਾ ਡਿਜ਼ਾਈਨ ਸੀ। ਇਸ ਦੇ ਨਾਲ ਆਪਾਂ ਤੁਹਾਨੂੰ ਹੋਰ ਅਗਲੇ ਵੀ ਡਿਜ਼ਾਈਨ ਦਿਖਾਉਂਦੇ ਹਾਂ।
ਅਗਲਾ ਜਿਹੜਾ ਡਿਜ਼ਾਈਨ ਹੈ ਜੀ, ਉਹ ਵੀ ਰਸਟ ਕਲਰ ਦੇ ਉੱਪਰ ਹੀ ਹੈ ਤੇ ਇਹ ਵੀ ਪੂਰਾ ਸ਼ਰਟ ਹੋਏਗਾ। ਇਸ ਦੇ ਵੀ ਦੋਨੇ ਪਾਸੇ ਬਾਰਡਰ ਹੈ, ਜਿਵੇਂ ਨੀਚੇ ਵੀ ਤੇ ਉੱਪਰ ਵੀ ਦੋਨੋਂ ਬਾਰਡਰ ਹੈ। ਪਿਓਰ ਖੱਦਰ ਦਾ ਹੀ ਕੱਪੜਾ ਹੋਏਗਾ, ਠੀਕ ਹੈ ਜੀ। ਇਸ ਦਾ ਵੀ ਡਿਜ਼ਾਈਨ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਹੈ। ਇਸ ਦੇ ਵਿੱਚ ਮਸਟਰਡ, ਮਜੰਟਾ, ਔਰੇਂਜ ਤੇ ਯੈਲੋ ਤੇ ਬੇਜ, ਯੈਲੋ, ਔਰੇਂਜ, ਮਜੰਟਾ ਤੇ ਬੇਜ, ਚਾਰ ਕਲਰਸ ਦੀ ਵਰਤੋਂ ਜਿਹੜੀ ਉਹ ਕੀਤੀ ਗਈ। ਇਸ ਵਿੱਚ ਗ੍ਰੀਨ ਕਲਰ ਨਹੀਂ ਹੈ, ਗ੍ਰੀਨ ਦੀ ਜਗ੍ਹਾ ਤੇ ਔਰੇਂਜ ਹੈ। ਤੇ ਇਸ ਦੇ ਨਾਲ ਬਾਟਮ ਦੇਖੋ, ਆਪਾਂ ਔਰੇਂਜ ਦੀ ਵੀ ਜਿਹੜੀ ਉਹ ਪੋਸਿਬਿਲਿਟੀ ਹੋ ਸਕਦੀ ਹੈ, ਮਸਟਰਡ ਦੀ ਵੀ ਹੋ ਸਕਦੀ ਹੈ, ਬੇਜ ਕਲਰ ਦੀ ਵੀ ਹੋ ਸਕਦੀ ਹੈ ਤੇ ਨਾਲ ਹੀ ਮਜੰਟਾ ਦੀ ਵੀ ਜਿਹੜੀ ਮੈਚਿੰਗ ਹੈ ਉਹ ਇਸ ਦੇ ਨਾਲ ਹੋ ਸਕਦੀ, ਜਿਵੇਂ ਤੁਸੀਂ ਦੇਖ ਰਹੇ ਹੋ। ਆਪਾਂ ਤੁਹਾਨੂੰ ਨੀਚੇ ਦਿਖਾ ਰਹੇ ਹਾਂ ਵਾਲੇ ਸਾਰੀਆਂ ਹੀ ਕਲਰਸ ਦੀਆਂ ਆਪਸ਼ਨਸ ਜਿਹੜੀਆਂ ਤੁਹਾਨੂੰ ਆਪਾਂ ਪ੍ਰੋਵਾਈਡ ਕਰਵਾ ਸਕਦੇ ਹਾਂ, ਠੀਕ ਹੈ। ਇਹ ਵਾਲੇ ਜਿਹੜੇ ਸੂਟ ਅਸੀਂ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ। ਤੁਸੀਂ ਇਹਦੇ ਨਾਲ ਸ਼ਾਰਟ ਲੈਂਥ ਦੇ ਵਿੱਚ ਕੁੜਤੀ ਵੀ ਤਿਆਰ ਕਰਵਾ ਸਕਦੇ ਹੋ, ਫੁੱਲ ਲੈਂਥ ਦੇ ਵਿੱਚ ਕੁੜਤਾ ਵੀ ਤਿਆਰ ਕਰਵਾ ਸਕਦੇ ਹੋ, ਸਲਵਾਰ ਵੀ ਤਿਆਰ ਕਰਵਾ ਸਕਦੇ ਹੋ। ਸਲਵਾਰ ਦੇ ਨਾਲ, ਇਸ ਤੋਂ ਇਲਾਵਾ ਸਲਵਾਰ ਤੋਂ ਬਿਨਾਂ ਘੱਗਰਾ ਵੀ ਤਿਆਰ ਕਰਵਾ ਸਕਦੇ ਹੋ ਕਰੇਪ ਦਾ, ਠੀਕ ਹੈ ਜੀ। ਤੇ ਉਸ ਤੋਂ ਬਿਨਾਂ ਤੁਸੀਂ ਇਹਨਾਂ ਜਿਹੜੇ ਜਿਹੜੇ ਬਾਟਮ ਰਹਿਣਗੇ ਉਹਨਾਂ ਦੇ ਉੱਪਰ ਤੁਸੀਂ ਮਸ਼ੀਨ ਵਰਕ ਜਾਂ ਹੈਂਡ ਵਰਕ ਵੀ ਕਰਵਾ ਸਕਦੇ ਹੋ ਤੇ ਦੁਪੱਟੇ ਵੀ ਪੂਰੇ ਹੈਵੀ ਤਰ੍ਹਾਂ ਦੇ ਜਿਹੜੇ ਉਹ ਰੈਡੀ ਕਰਵਾ ਸਕਦੇ ਹੋ। ਇੱਕ ਅਗਲੀ ਆਪਸ਼ਨ ਜਿਹੜੀ ਹੈ, ਇੱਕ ਇਹ ਵਾਲੀ ਵੈਰਾਈਟੀ ਹੈ ਆਪਣੇ ਕੋਲ, ਕਲਰ ਤੇ ਡਿਜ਼ਾਈਨ ਜਿਹੜਾ ਹੈ, ਸੌਰੀ ਇਹ ਐਵੇਂ ਕਰਕੇ ਰਹੇਗਾ ਡਿਜ਼ਾਈਨ। ਇਸ ਦੇ ਵੀ ਉੱਪਰ ਤੇ ਨੀਚੇ ਦੋਨੇ ਪਾਸੇ ਬਾਰਡਰ ਰਹੇਗਾ ਤੇ ਇਸ ਦਾ ਜਿਹੜਾ ਬੇਸ ਕਲਰ ਹੈ ਉਹ ਰੈੱਡ ਜਿਹਾ ਕਲਰ ਹੈ, ਮਤਲਬ ਥੋੜਾ ਲਾਈਟ ਜਿਹਾ ਰੈੱਡ ਜਿਹੜਾ ਹੁੰਦਾ, ਗਾਜਰੀ ਜਿਹਾ ਰੈੱਡ ਜਿਹੜਾ ਕਲਰ ਹੈ, ਬੇਸ ਕਲਰ ਉਹ ਰਹੇਗਾ। ਇਹ ਵੀ ਪਿਓਰ ਖੱਦਰ ਦੇ ਉੱਪਰ ਹੀ ਹੋਇਆ ਹੋਇਆ ਵਰਕ ਹੈ। ਇਸ ਦੇ ਉੱਪਰ ਮਸਟਰਡ, ਮਜੰਟਾ, ਬੇਜ ਤੇ ਔਰੇਂਜ ਚਾਰੋਂ ਕਲਰਸ ਹੈ। ਇਸ ਦੇ ਵਿੱਚ ਵੀ ਗ੍ਰੀਨ ਵਾਲੀ ਆਪਸ਼ਨ ਨਹੀਂ ਹੈਗੀ ਜੀ, ਠੀਕ ਹੈ। ਇਹਨਾਂ ਦੇ ਨਾਲ ਉਹੀ ਵਾਲੀਆਂ ਸਾਰੀਆਂ ਆਪਸ਼ਨਸ ਜਿਹੜੀਆਂ ਮਸਟਰਡ ਵਾਲੀਆਂ ਵੀ ਤੇ ਇਹ ਸਾਰੇ ਕਲਰਸ ਦੇ ਨਾਲ ਇਹਨਾਂ ਵਿੱਚੋਂ ਜਿਹੜੇ ਵੀ ਕਿਸੇ ਨਾਲ ਤੁਸੀਂ ਮੈਚਿੰਗ ਕਰਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਹਰੇਕ ਤਰ੍ਹਾਂ ਦੀ ਮੈਚਿੰਗ ਜਿਹੜੀ ਉਹ ਪ੍ਰੋਵਾਈਡ ਕਰਾ ਸਕਦੇ ਹਾਂ। ਵਿਦ ਹੈਵੀ ਦੁਪੱਟੇ ਤੁਹਾਨੂੰ ਇਹ ਸੂਟ ਅਸੀਂ ਰੈਡੀ ਕਰਕੇ ਦੇ ਸਕਦੇ ਹਾਂ, ਵਿਦ ਘੱਗਰਾ ਵੀ ਦੇ ਸਕਦੇ ਹਾਂ, ਸਲਵਾਰ ਵੀ ਦੇ ਸਕਦੇ ਹਾਂ, ਈਵਨ ਕਿ ਤੁਹਾਨੂੰ ਸਟਿਚ ਕਰਕੇ ਵੀ ਅਸੀਂ ਪ੍ਰੋਪਰ ਦੇ ਸਕਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਸਾਰੇ ਸੂਟ ਸੋਹਣੇ ਲੱਗੇ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਹੋਵੇ ਉਸ ਦਾ ਸੋਹਣਾ ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਹੋਏ WhatsApp number ਦੇ ਉੱਪਰ ਸੈਂਡ ਕਰੋ ਤੇ ਇਹਨਾਂ ਦੇ ਸਬੰਧ ਦੇ ਵਿੱਚ ਜੇ ਵਧੇਰੇ ਜਾਣਕਾਰੀ ਤੁਹਾਨੂੰ ਚਾਹੀਦੀ ਹੋਵੇ ਤਾਂ ਤੁਸੀਂ ਸਾਨੂੰ ਇਸ ਨੰਬਰ ਦੇ ਉੱਪਰ ਕਾਲ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਦੀਆਂ ਨਵੀਆਂ ਤੇ ਸੋਹਣੀਆਂ ਤੇ ਸਪੈਸ਼ਲ ਜਿਹੀਆਂ ਵੀਡੀਓਜ਼ ਵੇਖਣ ਦੇ ਲਈ ਸਾਡੇ ਚੈਨਲ ਨਾਲ ਬਣੇ ਰਿਹਾ ਕਰੋ ਤੇ ਇਸ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ। ਅੱਜ ਲਈ ਸਿਰਫ ਇੰਨਾ ਹੀ, ਮਿਲਦੇ ਹਾਂ ਫਿਰ ਨਵੀਂ ਵੀਡੀਓ ਦੇ ਵਿੱਚ ਤੇ ਤਦ ਤੱਕ ਲਈ ਰੱਬ ਰਾਖਾ, ਧੰਨਵਾਦ ਜੀ।